ਸਰਹੱਦੀ ਪਿੰਡ ਭਿੰਡੀ ਔਲਖ, ਜਿੱਥੇ ਕਿ ਸਰਹੱਦ ਦੇ ਨਾਲ ਲੱਗਦੀ ਕੰਡਿਆਲੀ ਤਾਰ ਦੇ ਬੰਨ ਦੇ ਨਾਲ ਪਾਣੀ ਲੱਗ ਚੁੱਕਾ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇਹ ਡਰ ਹੈ ਕਿ ਕਿਤੇ ਸਾਡੇ ਪਿੰਡ ਸਰਹੱਦ ਵਾਲਾ ਜਿਹੜਾ ਬੰਨ ਆ, ਕਿਤੇ ਉਹ ਵੀ ਟੁੱਟ ਨਾ ਜਾਵੇ। ਇਸ ਕਰਕੇ ਜਿਹੜੇ ਕਾਰ ਸੇਵਾ ਵਾਲੇ ਬਾਬਾ ਗੁਰਮੁਖ ਸਿੰਘ ਵੱਲੋਂ ਜਿਹੜੀ ਆ ਸੇਵਾ ਚਲਾਈ ਜਾਣ ਦੀ ਹੈ, ਜਿਹੜੀ ਉਹਨਾਂ ਵੱਲੋਂ ਇਹ ਵੀ ਜਿਹੜਾ ਬੰਨ ਨੂੰ ਮਜ਼ਬੂਤ ਕੀਤਾ ਜਾਵੇ, ਉਸ ਉੱਤੇ ਕੁਝ ਮਿੱਟੀ ਦੀਆਂ ਟਰਾਲੀਆਂ, ਕੁਝ ਹੋਰ ਵੀ ਜਿਹੜੀ ਉੱਥੇ ਮਜ਼ਬੂਤੀ ਕੀਤੀ ਜਾਂਦੀ ਹੈ। ਤੇ ਬਾਬਾ ਜੀ ਵੱਲੋਂ ਜਿਹੜੀ ਆ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਗਈ ਆ ਵੀ ਇੱਥੇ ਜਿਹੜਾ ਬੰਨ ਆ, ਬੰਨ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤੇ ਸਾਡੀ ਹੈਲਪ ਕੀਤੀ ਜਾਵੇ। ਪਰ ਫਿਰ ਵੀ ਵੇਖਦੇ ਆ ਪ੍ਰਸ਼ਾਸਨ ਇਸ ਵੱਲ ਕਿੰਨਾ ਕੁ ਧਿਆਨ ਦਿੰਦਾ ਵਾ। ਵੇਖਿਆ ਜਾਵੇ ਤੇ ਪਾਣੀ ਦੀ ਮਾਰ ਜਿਹੜੀ ਆ ਬੜੀ ਦੂਰ ਤੱਕ ਵੱਜ ਚੁੱਕੀ ਹੈ। ਹਲਕਾ ਅਜਨਾਲਾ ਦੇ ਰਾਜਾ ਸਾਂਸੀ ਲਾਗੇ ਲਾਗੇ ਲੋਪੋਕੇ ਚੁਗਾਵੇਂ ਤਾਂ ਤੱਕ ਜਿਹੜੀ ਆ ਰਾਵੀ ਦਰਿਆ ਦੀ ਮਾਰ ਹੋ ਚੁੱਕੀ ਹੈ। ਡੇਰਾ ਬਾਬਾ ਨਾਨਕ ਤੋਂ ਵੀ ਜਿਹੜਾ ਵਾ ਪਾਣੀ ਦੀ ਕਾਫੀ ਪੱਧਰ ਵਾਧਾ ਨਜ਼ਰ ਆਇਆ ਵਾ। ਰਮਦਾਸ ਵਿੱਚ ਵੀ ਪਾਣੀ ਕਾਫੀ ਵੱਧ ਗਿਆ। ਤੇ ਭਿੰਡੀ ਔਲਖ ਤੋਂ ਜਿਹੜੇ ਸਾਡੇ ਪੱਤਰਕਾਰ ਡਾਕਟਰ ਜਸਵੀਰ ਸਿੰਘ ਔਲਖ ਦੀ ਖਾਸ ਰਿਪੋਰਟ, Public Prime Tv, ਭਿੰਡੀ ਔਲਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਰਹੱਦੀ ਪਿੰਡ ਰਾਜਾ ਸਾਂਸੀ ਹਲਕਾ ਦਾ ਸਰਹੱਦੀ ਪਿੰਡ ਹੈ ਭਿੰਡੀ ਔਲਖ ਖੁਰਦ। ਆਪ ਸੰਗਤਾਂ ਵੇਖ ਸਕਦੇ ਹੋ, ਪ੍ਰਸ਼ਾਸਨ ਵੇਖ ਸਕਦਾ ਵੀ ਕਿੰਨਾ ਪਾਣੀ ਜਿਹੜਾ ਕੰਡਿਆਲੀ ਤਾਰ ਤੋਂ ਪਾਰੋਂ ਆਇਆ। ਇੰਨਾ ਜ਼ਿਆਦਾ ਪਾਣੀ ਆ ਕਿ ਕਹਿ ਨਹੀਂ ਸਕਦੇ। ਜਿਹੜੇ ਬੰਨ੍ਹ ਨੇ ਕਮਜ਼ੋਰ ਨੇ, ਕਿਸੇ ਵੇਲੇ ਵੀ ਵਹਿ ਸਕਦੇ ਨੇ। ਕੰਡਿਆਲੀ ਤਾਰ ਤੋਂ ਪਾਰ ਜਿਹੜੇ ਜਾਨਵਰ ਨੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਜਿਹੜੇ ਤਾਰਾਂ ਦੇ ਵਿੱਚ ਫਸੇ ਪਏ ਨੇ। ਤੇ ਪ੍ਰਸ਼ਾਸਨ ਤੋਂ ਵੀ ਬੇਨਤੀ ਹੈ ਕਿ ਕੋਈ ਨਾ ਕੋਈ ਮਦਦ ਜਿਹੜੀ ਇੱਥੇ ਜੇਸੀਬੀ ਵਗੈਰਾ ਜਿਹੜੀ ਭੇਜਣ ਦੀ ਕਿਰਪਾਲਤਾ ਕਰੋ।
ਤੁਸੀਂ ਇੱਥੇ ਕਦੋਂ ਕਦੇ ਮੌਜੂਦ ਹੋ?
ਅਸੀਂ ਸਵੇਰੇ ਚਾਰ ਵਜੇ ਤੋਂ ਮੌਜੂਦ ਹਾਂ।
ਪਹਿਲਾਂ ਕਿੰਨਾ ਪਾਣੀ ਸਵੇਰੇ?
ਪਹਿਲਾਂ ਇੱਕ ਇੱਕ ਡੇਢ ਫੁੱਟ ਸੀਗਾ, ਹੁਣ ਤੇ ਚਾਰ ਚਾਰ ਪੰਜ ਪੰਜ ਫੁੱਟ ਤੋਂ ਵੱਧ ਹੋ ਗਿਆ। ਤੇ ਪਤਾ ਕੋਈ ਨਹੀਂ ਇਹਦਾ ਤੋਂ ਵੀ ਹੋਰ ਵੀ ਵਾਧਾ ਕੀ ਕਰਦਾ। ਤੇ ਜੇ ਕੋਈ ਬੰਨ੍ਹ ਬਹਿੰਦਾ ਤੇ ਅੱਗੇ ਜਿਹੜੀ ਹਜ਼ਾਰਾਂ ਏਕੜ ਫਸਲ ਆ, ਪਸ਼ੂ ਨੇ, ਜਿਹੜੀ ਮਸ਼ੀਨਰੀ ਆ, ਬਹੁਤ ਨੁਕਸਾਨੀ ਜਾਣੀ ਆ। ਤੇ ਇਹ ਬੇਨਤੀ ਪ੍ਰਸ਼ਾਸਨ ਨੂੰ ਆ ਕਿ ਕੋਈ ਨਾ ਕੋਈ ਮਦਦ ਜਿਹੜੀ ਆ ਜਲਦ ਤੋਂ ਜਲਦ ਇਸ ਪਿੰਡ ਵਾਸਤੇ ਭੇਜੀ ਜਾਵੇ, ਤਾਂ ਜੋ ਜਿਹੜੇ ਬੰਨ੍ਹ ਨੇ ਇਹ ਮਜ਼ਬੂਤ ਕੀਤੇ ਜਾਣ। ਜਿੱਥੋਂ ਬੰਨ੍ਹ ਟੁੱਟਣ ਦਾ ਖਦਸ਼ਾ ਹੈ ਉੱਥੇ ਜਿਹੜਾ ਆ ਉਹਨੂੰ ਬੰਨ੍ਹ ਨੂੰ ਤਿਆਰ ਕੀਤਾ ਜਾਵੇ। ਤੇ ਇੱਥੇ ਬਾਬਾ ਮੁਖਤਾਰ ਸਿੰਘ ਜੀ ਕਾਰ ਸੇਵਾ ਗੁਰੂ ਕ ਬਾਗ ਵਾਲਿਆਂ ਵੱਲੋਂ ਵੀ ਸੇਵਾ ਜਿਹੜੀ ਚੱਲ ਰਹੀ ਆ, ਉਹ ਵੀ ਆਪਣਾ ਯੋਗਦਾਨ ਜਿਹੜਾ ਬੜਾ ਪਾ ਰਹੇ ਨੇ। ਉਹਨਾਂ ਦੇ ਵੱਲੋਂ ਬੰਨ੍ਹ ਜਿਹੜੇ ਨੇ ਜਿੱਥੋਂ ਕੋਈ ਜਾਪਦਾ ਉੱਥੇ ਉਹ ਬੰਨ੍ਹ ਰਹੇ ਨੇ, ਪਰ ਪ੍ਰਸ਼ਾਸਨ ਦਾ ਨੁਮਾਇੰਦਾ ਇੱਕ ਵੀ ਨਹੀਂ ਸਵੇਰ ਦਾ ਪਹੁੰਚਿਆ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇੱਥੇ ਜਲਦ ਤੋਂ ਜਲਦ ਜਿਹੜੀ ਮਸ਼ ਜੇਸੀਬੀ ਦੀ ਜ਼ਰੂਰਤ ਆ ਮਿੱਟੀ ਭਰਨ ਵਾਸਤੇ, ਉਹ ਭੇਜੀ ਜਾਵੇ। ਤੇ ਆਪ ਸੰਗਤਾਂ ਪਾਣੀ ਵੇਖ ਸਕਦੀਆਂ ਜੇ, ਪਾਣੀ ਜਿਹੜਾ ਹੋਰ ਵਧਣ ਦਿਆ। ਤੇ ਹੋਰ ਜਿਹੜਾ ਬਾਕੀ ਸੰਗਤਾਂ ਜਿਹੜੀਆਂ ਪਿੰਡ ਦੀਆਂ ਨੇ, ਲਾਗੇ ਚਾਗੇ ਸਾਰੇ ਪਿੰਡ ਨੇ, ਜੇ ਕੁਝ ਚਾਲੀ ਪੰਜਾਹ ਪਿੰਡ ਜਿਹੜੇ ਨੇ ਜੇ ਬੰਨ੍ਹ ਟੁੱਟਦਾ ਤੇ ਉਹ ਡੁੱਬਣ ਦੀ ਖਦ ਡੁੱਬਣ ਦੀ ਕਗਾਰ ਤੇ ਬੈਠੇ ਨੇ। ਤੇ ਪ੍ਰਸ਼ਾਸਨ ਵੀ ਜਿਹੜਾ ਆਪਣਾ ਕੋਈ ਨਾ ਕੋਈ ਯੋਗਦਾਨ ਪਾਵੇ। ਸੰਗਤ ਤੇ ਪਾ ਰਹੀ ਆ, ਕੋਈ ਮਿੱਟੀ ਲਿਆ ਰਿਹਾ, ਕੋਈ ਟਰਾਲੀਆਂ ਦੇ ਵਿੱਚ, ਕੋਈ ਤੋੜੇ ਭਰ ਕੇ ਲਾ ਰਿਹਾ, ਕੋਈ ਕੁਝ ਕਰ ਰਿਹਾ, ਜੋ ਵੀ ਆਪਣੇ ਕੋਲੋਂ ਮਦਦ ਹੋ ਸਕਦੀ ਉਹ ਕਰ ਰਿਹਾ। ਤੇ ਇੰਨੀਆਂ ਕੁ ਬੇਨਤੀਆਂ ਨੇ ਪ੍ਰਸ਼ਾਸਨ ਨੂੰ ਕਿ ਕੋਈ ਨਾ ਕੋਈ ਸਾਧਨ ਜ਼ਰੂਰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਭਿੰਡੀ ਔਲਖ। ਇਸ ਵੇਲੇ ਅਸੀਂ ਬਾਰਡਰ ਦੇ ਉੱਤੇ ਜਿੱਥੇ ਕੰਡਾ ਤਾਰ ਲੱਗੀ ਆ ਤੇ ਤੁਸੀਂ ਬੰਨ ਬਣਿਆ ਹੋਇਆ, ਤੁਸੀਂ ਬੰਨ ਤੋਂ ਪਾਰ ਜਿੰਨੀ ਵੀ ਜ਼ਮੀਨ ਆ ਸਾਰੀ ਜਿਹੜੀ ਉਹ ਪਾਣੀ ਨਾਲ ਡੁੱਬ ਚੁੱਕੀ ਆ। ਫਸਲਾਂ ਜਿਹੜੀਆਂ ਸਾਰੀਆਂ ਡੁੱਬ ਚੁੱਕੀਆਂ ਨੇ ਤੇ ਪੈ- ਜਿਹੜਾ ਪਾਣੀ ਆ ਉਹ ਉਹਦਾ ਪੱਧਰ ਜਿਹੜਾ ਹੋਰ ਵੀ ਪੈਰੋ ਪੈਰ ਵੱਧ ਰਿਹਾ, ਜਿਹਦੇ ਨਾਲ ਸੈਂਕੜੇ ਕਿਸਾਨ ਜਿਹੜੇ ਨੇ ਉਹ ਇਸ ਹੜ੍ਹ ਦੀ ਮਾਰ ਹੇਠ ਆ ਗਏ ਨੇ ਤੇ ਉਹਨਾਂ ਦੀਆਂ ਫਸਲਾਂ ਪੂਰੀਆਂ ਬਰਬਾਦ ਹੋ ਗਈਆਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਗਰਦੌਰੀ ਕਰਾ ਕੇ ਇਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਗੋਲਗੜ੍ਹ ਸਾਹਿਬ ਚੌਂਕੀ ਖਲੋਤੇ ਆ। ਇੱਥੇ ਘੱਟੋ ਘੱਟ ਇੰਨੀ ਆਫਤ ਆਈ ਵੀ ਹੜ੍ਹ ਦਸ ਦਸ ਫੁੱਟ ਪਾਣੀ ਇੱਥੇ ਫਸਲਾਂ ਦੇ ਵਿੱਚ ਖਲੋ ਗਿਆ। ਪੱਚੀ ਕਿੱਲੇ ਮੇਰਾ ਝੋਨਾ ਜਿਹੜਾ ਨੁਕਸਾਨ ਹੋ ਗਿਆ ਹੈ। ਇਧਰੋਂ ਧੂਸੀ ਟੁੱਟਣ ਦਾ ਵੀ ਖਤਰਾ ਪਿ- ਪਿੱਛੇ ਭਿੰਡੀ ਔਲਖ ਔਲਖਾਂ ਨੂੰ। ਬਹੁਤ ਪੱਚੀ ਕਿੱਲੇ ਜ਼ਮੀਨ ਹੈ, ਮੇਰਾ ਝੋਨਾ ਜਿਹੜਾ ਡੁੱਬ ਗਿਆ, ਇੱਕ ਪੱਤਾ ਵੀ ਨਹੀਂ ਨੰਗਾ ਹੈਗਾ ਕਿਤੇ। ਪਿੰਡ ਜਸਰੌਰ।